ਮੈਂ ਅਕਸਰ ਆਪਣੀ ਵੀਡੀਓਜ਼ ਦੇ ਵਿੱਚ ਯਕੀਨ ਦੀ ਗੱਲ ਕਰਦਾ ਹੁੰਨਾ ਕਿ ਆਪਾਂ ਨੂੰ ਅੱਖਾਂ ਬੰਦ ਕਰਕੇ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਸਾਹਮਣੇ ਵਾਲੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਆ, ਇਸ ਦਾ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਕੋਈ ਵੀ ਅੰਦਾਜ਼ਾ ਨਹੀਂ ਹੁੰਦਾ। ਆਪਾਂ ਯਕੀਨ ਕਰ ਲੈਂਦੇ ਆ ਤੇ ਸਾਹਮਣੇ ਵਾਲਾ ਆਪਣੇ ਯਕੀਨ ਦਾ ਹੀ ਫਿਰ ਫਾਇਦਾ ਉਠਾ ਲੈਂਦਾ ਹੈ ਤੇ ਫਿਰ ਕੁਝ ਐਸਾ ਕਰ ਜਾਂਦਾ ਹੈ ਕਿ ਆਪਣੀ ਜੋ ਜ਼ਿੰਦਗੀ ਹੈ ਇਹ ਤਬਾਹ ਹੋ ਜਾਂਦੀ ਹੈ। ਅੱਜ ਜਿਹੜੀ ਮੈਂ ਵੀਡੀਓ ਦੀ ਗੱਲ ਕਰ ਰਿਹਾ, ਉਸ ਦੇ ਵਿੱਚ ਵੀ ਐਸਾ ਹੀ ਹੁੰਦਾ ਹੈ। ਜਿਹੜੀ ਘਟਨਾ ਦੀ ਗੱਲ ਕਰਨ ਜਾ ਰਿਹਾ, ਉਹਦੇ ਵਿੱਚ ਵੀ ਐਸੇ ਤਰ੍ਹਾਂ ਹੁੰਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਮੈਂ ਗੱਲ ਕਰਨ ਜਾ ਰਿਹਾ ਉਸ ਕੁੜੀ ਦੀ ਜੋ ਟਰੈਕਟਰ ਚਲਾਉਂਦੀ ਹੈ। ਉਹਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜੋ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ। ਉਹ ਟਰੈਕਟਰ ਚਲਾਉਂਦੀ ਹੈ, ਉਸ ਨੂੰ ਖੇਤੀ ਦਾ ਸ਼ੌਂਕ ਹੈ, ਉਹ ਸਟੰਟ ਵੀ ਕਰਦੀ ਹੈ। ਇਹ ਉਸ ਕੁੜੀ ਦੀ ਗੱਲ ਕਰ ਰਹੇ ਹਾਂ, ਉੱਪਲ ਫਾਰਮ ਵਾਲੀ ਕੁੜੀ ਦੀ, ਜੋ ਟਰੈਕਟਰ ਚਲਾਉਂਦੇ ਦੀਆਂ ਵੀਡੀਓ ਬਣਾਉਂਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਉਸ ਦੀਆਂ ਬਹੁਤ ਸਾਰੇ ਲੋਕਾਂ ਵੱਲੋਂ ਇਹ ਵੀਡੀਓ ਦੇਖੀਆਂ ਜਾਂਦੀਆਂ ਨੇ। ਹੁਣ ਕੁਝ ਦਿਨ ਦੀ ਗੱਲ ਹੈ ਕਿ ਉਸ ਕੁੜੀ ਦੀਆਂ ਬਹੁਤ ਸਾਰੀਆਂ ਜੋ ਵੀਡੀਓਜ਼ ਨੇ ਇਹ ਵਾਇਰਲ ਹੋ ਰਹੀਆਂ ਨੇ। ਉਸ ਕੁੜੀ ਦੀਆਂ ਕਈ ਵੀਡੀਓਜ਼ ਨੇ ਜੋ ਗਲਤ ਤੇ ਗੰਦੀਆਂ ਵੀਡੀਓਜ਼ ਨੇ, ਉਹ ਵਾਇਰਲ ਹੋ ਰਹੀਆਂ ਨੇ। ਤੇ ਇੱਕ ਚੀਜ਼ ਮੈਂ ਹੋਰ ਦੇਖੀ ਹੈ ਕਿ ਵੱਖ-ਵੱਖ ਪੇਜਾਂ ਵਾਲਿਆਂ ਨੇ ਆਪਣੇ ਪੇਜ ਦੇ ਉੱਤੇ ਇਹ ਲਿਖ ਕੇ ਪਾਇਆ ਹੁੰਦਾ ਹੈ ਕਿ ਜੇ ਇਸ ਦੀ ਵੀਡੀਓ ਚਾਹੀਦੀ ਹੈ ਤਾਂ ਉਹ ਉਹਨਾਂ ਨੂੰ ਡੀਐਮ ਕਰਨ। ਤੇ ਇੱਕ ਹੈਰਾਨੀ ਮੈਨੂੰ ਇਹ ਹੁੰਦੀ ਹੈ, ਉਹਨਾਂ ਦੀ ਲੋਕਾਂ ਦੀ ਸੋਚ ਕਿਹੋ ਜਿਹੀ ਹੈ, ਲੋਕ ਉਹਨਾਂ ਤੋਂ ਇਹ ਵੀਡੀਓ ਮੰਗ ਰਹੇ ਨੇ ਕਿ ਸਾਨੂੰ ਤੁਸੀਂ ਇਸ ਕੁੜੀ ਦੀਆਂ ਵੀਡੀਓ ਭੇਜੋ, ਅਸੀਂ ਵੀ ਇਹ ਜੁਗਾੜ ਦੇਖਣਾ। ਕੀ ਹੁੰਦਾ ਹੈ ਜੁਗਾੜ? ਉਹਨਾਂ ਨੂੰ ਇਹ ਨਹੀਂ ਪਤਾ ਉਹਨਾਂ ਦੇ ਘਰ ਦੇ ਵਿੱਚ ਵੀ ਧੀਆਂ ਭੈਣਾਂ ਨੇ, ਉਹ ਉਹਨਾਂ ਨੂੰ ਦੇਖ ਲੈਣ ਕਿ ਇਹ ਵੀ ਕਿਸੇ ਦੀ ਧੀ ਹੈ। ਕੁਝ ਪੇਜਾਂ ਦੇ ਉੱਤੇ ਜਦੋਂ ਮੈਂ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ, ਲੋਕ ਕਿੱਡੀ ਵੱਡੀ ਗਿਣਤੀ ਦੇ ਵਿੱਚ ਨੇ ਜੋ ਇਸ ਕੁੜੀ ਦੀਆਂ ਵੀਡੀਓਜ਼ ਮੰਗ ਰਹੇ ਨੇ। ਕਈ ਲੋਕ ਤਾਂ ਐਸੇ ਨੇ ਕਿ ਉਹ ਪੈਸੇ ਦੇਣ ਦੇ ਲਈ ਵੀ ਤਿਆਰ ਨੇ। ਉਹ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਾਂਗੇ, ਤੁਸੀਂ ਸਾਨੂੰ ਵੀਡੀਓ ਭੇਜੋ। ਇਹ ਲਾਹਨਤ ਹੈ ਯਾਰ ਇਹੋ ਜਿਹੇ ਲੋਕਾਂ ਤੇ ਜੋ ਇਹ ਲਿਖ ਕੇ ਪਾਉਂਦੇ ਨੇ ਕਿ ਸਾਡੇ ਕੋਲ ਇਹਦੀਆਂ ਵੀਡੀਓਜ਼ ਨੇ, ਤੇ ਉਹ ਤੋਂ ਵੱਧ ਲੱਖ ਦੀ ਲਾਹਨਤ ਉਹਨਾਂ ਤੇ ਹੈ ਜੋ ਇਹ ਵੀਡੀਓ ਮੰਗ ਰਹੇ ਨੇ। ਹੁਣ ਜੇ ਗੱਲ ਕਰੀਏ ਤਾਂ ਇਸ ਕੁੜੀ ਦੀਆਂ ਜੋ ਵੀਡੀਓ ਨੇ ਉਹ ਕਿਵੇਂ ਵਾਇਰਲ ਹੋਈਆਂ ਜਾਂ ਫਿਰ ਉਹ ਕਿਵੇਂ ਬਣੀਆਂ। ਅਸਲ ਦੇ ਵਿੱਚ ਜੋ ਇਹ ਕੁੜੀ ਹੈ, ਇਹ ਇੱਕ ਵਧੀਆ ਪਰਿਵਾਰ ਦੇ ਵਿੱਚੋਂ, ਰੱਜੇ ਪੁੱਜੇ ਪਰਿਵਾਰ ਦੇ ਵਿੱਚੋਂ ਹੈ। ਇਹਦੇ ਜੋ ਘਰ ਦੇ ਨੇ ਉਹ ਵੀ ਇਹਨੂੰ ਫੁੱਲ ਸਪੋਰਟ ਕਰਦੇ ਨੇ, ਇਹਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਹੈ। ਇਹ ਜੋ ਕੁੜੀ ਹੈ ਇਹ ਟਰੈਕਟਰ ਚਲਾਉਂਦੀ ਹੈ, ਖੇਤੀਬਾੜੀ ਦੀ ਸ਼ੌਕੀਨ ਹੈ। ਅਕਸਰ ਹੀ ਤੁਸੀਂ ਜੋ ਇਹਦੀਆਂ ਵੀਡੀਓ ਦੇਖਦੇ ਆ ਤਾਂ ਉਹ ਖੇਤਾਂ ਦੇ ਵਿੱਚ ਹੀ ਦੇਖਦੇ ਆ, ਕਿਉਂਕਿ ਇਹ ਟਰੈਕਟਰ ਚਲਾ ਰਹੀ ਹੁੰਦੀ ਹੈ। ਤੇ ਕੁਝ ਸਮਾਂ ਪਹਿਲਾਂ ਇਹਨੇ ਜੋ ਆਪਣਾ ਟਰੈਕਟਰ ਸੀ ਉਹ ਮੋਡੀਫਾਈ ਵੀ ਕਰਵਾਇਆ ਸੀ ਜੱਗੇ ਬੌਸ ਦੇ ਕੋਲੋਂ। ਇਸ ਕੁੜੀ ਦੇ ਪਿਓ ਨੇ ਬੜੇ ਲਾਡਾਂ ਤੇ ਚਾਵਾਂ ਦੇ ਨਾਲ ਇਹਨੂੰ ਪਾਲਿਆ ਹੋਇਆ ਸੀ, ਇਹਨੂੰ ਖੁੱਲ੍ਹ ਦਿੱਤੀ ਹੋਈ ਸੀ। ਇਹਨੂੰ ਉਸਨੇ ਇੱਕ ਥਾਰ ਗੱਡੀ ਵੀ ਲੈ ਕੇ ਦਿੱਤੀ ਹੋਈ ਸੀ ਕਾਲਜ ਆਉਣ ਜਾਣ ਦੇ ਲਈ। ਇਹ ਪੜ੍ਹਾਈ ਵੀ ਕਰ ਰਹੀ ਹੈ। ਤੇ ਫਿਰ ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਕੁੜੀ ਦੇ ਲਈ ਇੱਕ ਮੁੰਡਾ ਦੇਖਿਆ ਜਾਂਦਾ ਹੈ ਵਿਆਹ ਦੇ ਲਈ। ਇਹ ਮੁੰਡੇ ਦਾ ਨਾਮ ਹੁੰਦਾ ਆ ਪ੍ਰਭ। ਹੁਣ ਮੁੰਡੇ ਦੇ ਪਰਿਵਾਰ ਵਾਲੇ ਤੇ ਕੁੜੀ ਦੇ ਪਰਿਵਾਰ ਵਾਲੇ ਆਪਸ ਦੇ ਵਿੱਚ ਮਿਲਦੇ ਨੇ। ਇਹਨਾਂ ਦਾ ਮਤਲਬ ਰਿਸ਼ਤਾ ਤਾਂ ਹੋ ਜਾਂਦਾ, ਪਰ ਇਸ ਤਰ੍ਹਾਂ ਦਾ ਕੋਈ ਸ਼ਗਨ ਨਹੀਂ ਹੁੰਦਾ, ਕੋਈ ਮੰਗਣਾ ਨਹੀਂ ਹੁੰਦਾ। ਆਪਸ ਵਿੱਚ ਮਿਲਦੇ ਨੇ ਤਾਂ ਫਿਰ ਇਹਨਾਂ ਨੂੰ ਸਮਾਂ ਵੀ ਦਿੱਤਾ ਜਾਂਦਾ ਹੈ ਆਪਸ ਦੇ ਵਿੱਚ ਗੱਲਬਾਤ ਕਰਨ ਦੇ ਲਈ। ਹੁਣ ਐਸੇ ਦੌਰਾਨ ਹੀ ਇਹ ਦੋਨੇ ਆਪਣੇ ਜੋ ਨੰਬਰ ਨੇ ਉਹ ਐਕਸਚੇਂਜ ਕਰ ਲੈਂਦੇ ਨੇ।
ਹੁਣ ਨੰਬਰ ਇਹਨਾਂ ਕੋਲ ਦੋਨਾਂ ਕੋਲ ਆ ਜਾਂਦਾ ਤੇ ਫਿਰ ਇਹ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਕਰ ਦਿੰਦੇ ਨੇ, ਫਿਰ ਆਪਸ ਦੇ ਵਿੱਚ ਮਿਲਣਾ ਜੁਲਣਾ ਵੀ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਉਮਰ ਹੀ ਐਸੀ ਹੈ ਕਿ ਜਵਾਨੀ, ਚੜ੍ਹਦੀ ਜਵਾਨੀ ਹੁੰਦੀ ਹੈ ਤਾਂ ਬੰਦੇ ਨੂੰ ਬਹੁਤੀ ਸਮਝ ਨਹੀਂ ਹੁੰਦੀ। ਹੁਣ ਇਹਨਾਂ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਜੋ ਵੀ ਹੋਣਾ ਸਭ ਕੁਝ ਹੋ ਜਾਂਦਾ ਹੈ। ਇਹ ਮੁੰਡਾ ਇਹਨਾਂ ਦੇ ਸਭ ਕੁਝ ਕਰਦੇ ਦੀ ਚੋਰੀ ਚੋਰੀ ਵੀਡੀਓ ਬਣਾ ਲੈਂਦਾ ਆ। ਹੁਣ ਮੁੰਡਾ ਕੁੜੀ ਦੀ ਇੱਕ ਚੈਟ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਸਾਫ਼ ਦਿਖ ਰਿਹਾ ਹੈ ਕਿ ਜੋ ਇਹ ਕੁੜੀ ਹੈ, ਇਹਨੂੰ ਨਹੀਂ ਪਤਾ ਹੁੰਦਾ ਕਿ ਇਹਦੀਆਂ ਵੀਡੀਓ ਬਣੀਆਂ ਹੋਈਆਂ ਨੇ। ਉਹ ਉਸ ਨੂੰ ਧੱਕੇ ਨਾਲ ਬਾਹਰ ਮਿਲਣ ਦੇ ਲਈ ਬੁਲਾ ਰਿਹਾ। ਤਾਂ ਇੱਕ ਹੋਰ ਚੈਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੁੰਡੇ ਦਾ ਦੋਸਤ ਕਿਸੇ ਹੋਰ ਮੁੰਡੇ ਨੂੰ ਦੱਸ ਰਿਹਾ ਹੈ ਕਿ ਜਦੋਂ ਇਹ ਕੁੜੀ ਮਿਲਣ ਆਈ ਤਾਂ ਉਹਨਾਂ ਨੇ ਕੋਕ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾਈਆਂ ਤੇ ਫਿਰ ਇਸ ਨੂੰ ਕੋਕ ਪਿਲਾ ਦਿੱਤਾ। ਉਹ ਤੋਂ ਬਾਅਦ ਇਹ ਬੇਹੋਸ਼ੀ ਦੀ ਹਾਲਤ ਵਿੱਚ ਹੋ ਗਈ, ਇਸ ਨੂੰ ਸੁੱਧ ਬੁੱਧ ਨਹੀਂ ਰਹੀ ਤੇ ਫਿਰ ਉਸਨੇ ਸਭ ਕੁਝ ਕੀਤਾ। ਹੈਰਾਨੀ ਦੀ ਗੱਲ ਤਾਂ ਇਹ ਹੈ, ਲੱਖ ਦੀ ਲਾਹਨਤ ਤਾਂ ਉਸ ਮੁੰਡੇ ਦੇ ਉੱਤੇ ਹੈ ਜਿਹਦੇ ਨਾਲ ਇਹਦਾ ਵਿਆਹ ਹੋਣਾ ਹੈ, ਜੋ ਇਹ ਸਾਰਾ ਕੁਝ ਆਪਣੇ ਦੋਸਤਾਂ ਦੇ ਨਾਲ ਵੀ ਸ਼ੇਅਰ ਕਰਦਾ ਸੀ ਤੇ ਇਸ ਤੋਂ ਇਲਾਵਾ ਉਹਨੇ ਚੋਰੀ ਚੋਰੀ ਆਪਣੀ ਘਰ ਹੋਣ ਵਾਲੀ ਘਰ ਵਾਲੀ ਦੀਆਂ ਹੀ ਵੀਡੀਓ ਬਣਾਈਆਂ। ਇਹ ਮੁੰਡੇ ਨੇ ਕਿੱਡੀ ਘਟੀਆ ਹਰਕਤ ਕੀਤੀ ਕਿ ਪਹਿਲਾਂ ਉਹਨੇ ਇਸ ਕੁੜੀ ਨੂੰ ਆਪਣੇ ਵਿਸ਼ਵਾਸ ਵਿੱਚ ਲਿਆ, ਇਹਦੇ ਘਰਦਿਆਂ ਨਾਲ ਵੀ ਮਿਲਦਾ ਜੁਲਦਾ ਰਿਹਾ, ਉਹਦੇ ਘਰ ਦੇ ਵੀ ਇਹਨਾਂ ਦੇ ਫੈਮਿਲੀ ਨੂੰ ਮਿਲਦੇ ਜੁਲਦੇ ਰਹੇ। ਇਹਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਪਹਿਲਾਂ ਉਹਨੇ ਕੁੜੀ ਨਾਲ ਇਹ ਸਭ ਕੁਝ ਕੀਤਾ ਤੇ ਫਿਰ ਇਹਦੀ ਚੋਰੀ ਚੋਰੀ ਵੀਡੀਓ ਬਣਾ ਲਈ। ਯਾਰ, ਅਸਲ ਦੇ ਵਿੱਚ ਕੋਈ ਵੀ ਕੁੜੀ ਇੰਨੀ ਪਾਗਲ ਨਹੀਂ ਹੁੰਦੀ ਕਿ ਉਹ ਇਹ ਸਭ ਕੁਝ ਕਰਦੇ ਕਰਾਉਂਦਿਆਂ ਦੀ ਵੀਡੀਓ ਬਣਾਵੇ ਜਾਂ ਫਿਰ ਮੁੰਡੇ ਨੂੰ ਬਣਾਉਣ ਦੇਵੇ। ਅਸਲ ਦੇ ਵਿੱਚ ਉਹਨੂੰ ਇਹ ਵਿਸ਼ਵਾਸ ਸੀ ਕਿ ਆਖਰ ਨੂੰ ਇਸ ਮੁੰਡੇ ਨਾਲ ਹੀ ਉਹਦਾ ਵਿਆਹ ਹੋਣਾ ਆ। ਜੇ ਕਿਤੇ ਵਿਆਹ ਸ਼ਾਦੀ ਜਾਂ ਹੋਰ ਫੰਕਸ਼ਨ ਦੇ ਵਿੱਚ ਜਾਂਦੇ ਸੀ ਤਾਂ ਇਹ ਇਕੱਠੇ ਜਾਂਦੇ ਸੀ। ਉੱਥੇ ਬਾਕੀ ਸਭ ਨੂੰ ਦੇਖ ਕੇ ਇਹੀ ਲੱਗਦਾ ਸੀ ਕਿ ਇਹਨਾਂ ਦੋਨਾਂ ਦਾ ਵਿਆਹ ਹੋਇਆ ਹੋਇਆ। ਇੱਕ ਸਮੇਂ ਤੇ ਆ ਕੇ ਇਹ ਮੁੰਡਾ ਜੋ ਪ੍ਰਭ ਸੀ, ਇਹ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਇੱਕ ਚੈਟ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹਨਾਂ ਦੀ ਗੱਲਬਾਤ ਹੁੰਦੀ ਦਿਖਦੀ ਹੈ। ਉਸ 'ਚ ਲਿਖਿਆ ਹੋਇਆ ਹੈ, ਉਹ ਮੁੰਡਾ ਕਹਿ ਰਿਹਾ ਹੈ ਕਿ ਤੂੰ ਬਾਹਰ ਆ ਜਾ, ਤੂੰ ਗੇਟ ਦੇ ਉੱਤੇ ਆ ਜਾ, ਤੂੰ ਉੱਪਰ ਛੱਤ ਤੇ ਆ ਜਾ। ਉਹ ਕਹਿੰਦਾ ਮੈਂ ਤੇਰੇ ਨਾਲ ਆਹ ਕਰਨਾ ਹੈ, ਮੈਂ ਤੇਰੇ ਨਾਲ ਉਹ ਕਰਨਾ ਆ, ਮੈਂ ਪਾਰੀਆਂ ਕਰਨੀਆਂ, ਮੈਂ ਫਲਾਣਾ ਕਰਨਾ, ਧਮਕਾ ਕਰਨਾ ਆ। ਯਾਰ, ਲੱਖ ਦੀ ਲਾਹਨਤ ਹੈ ਇਹੋ ਜਿਹੇ ਮੁੰਡੇ ਤੇ ਜੋ ਆਪਣੀ ਹੋਣ ਵਾਲੀ ਘਰ ਵਾਲੀ ਨੂੰ ਇਹ ਸਭ ਕੁਝ ਕਹਿ ਰਿਹਾ ਤੇ ਅੱਧੀ ਰਾਤ ਨੂੰ ਉਹਨੂੰ ਉਹ ਬਾਹਰ ਬੁਲਾ ਰਿਹਾ, ਗੇਟ ਤੇ ਬੁਲਾ ਰਿਹਾ। ਹੁਣ ਇੱਕ ਸਮੇਂ ਤੇ ਆ ਕੇ ਮੁੰਡਾ ਜੋ ਸੀ ਇਹ ਕੁੜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਹੱਦੋਂ ਜ਼ਿਆਦਾ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦੀ ਆਪਣੀ ਮਰਜ਼ੀ ਹੁੰਦੀ ਹੈ, ਇਹ ਸ਼ਰਤਾਂ ਰੱਖਦਾ ਹੈ, ਇਹ ਉਹਨੂੰ ਮਿਲਣ ਦੇ ਲਈ ਬੁਲਾਉਂਦਾ ਆ। ਕੁੜੀ ਇਹਨੂੰ ਜਵਾਬ ਦਿੰਦੀ ਹੈ ਕਿ ਮੈਂ ਇਸ ਸਮੇਂ ਤੈਨੂੰ ਮਿਲਣ ਕਿਵੇਂ ਆ ਜਾਵਾਂ। ਅਸਲ ਦੇ ਵਿੱਚ ਕੁੜੀ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਮੁੰਡੇ ਨੇ ਉਹਦੀਆਂ ਚੋਰੀ ਚੋਰੀ ਇਹ ਸਭ ਕੁਝ ਕਰਦੇ ਦੀਆਂ ਵੀਡੀਓ ਬਣਾਈਆਂ ਹੋਈਆਂ ਨੇ। ਇਹ ਬਾਰ-ਬਾਰ ਉਹਨੂੰ ਜਦੋਂ ਮਿਲਣ ਦੇ ਲਈ ਬੁਲਾਉਂਦਾ ਆ ਤਾਂ ਫਿਰ ਅੱਕ ਕੇ ਕੁੜੀ ਇਹਨੂੰ ਮਨਾ ਕਰ ਦਿੰਦੀ ਹੈ ਵੀ ਮੈਂ ਨਹੀਂ ਆ ਸਕਦੀ। ਤਾਂ ਫਿਰ ਇਹ ਖਿੱਝ ਜਾਂਦਾ ਹੈ ਤੇ ਫਿਰ ਚੈਟ ਦੇ ਵਿੱਚ ਇਹ ਕੁੜੀ ਨੂੰ ਇੱਕ ਵੀਡੀਓ ਭੇਜਦਾ ਹੈ। ਜਦੋਂ ਕੁੜੀ ਇਹ ਵੀਡੀਓ ਦੇਖਦੀ ਹੈ ਤਾਂ ਫਿਰ ਉਸਦੇ ਰੰਗ ਉੱਡ ਜਾਂਦੇ ਨੇ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦੀ ਹੈ ਕਿ ਇਹ ਜੋ ਵੀਡੀਓ ਹੈ ਇਹ ਕਦੋਂ ਬਣੀ ਤੇ ਕਿਹਨੇ ਬਣਾਈ। ਤਾਂ ਫਿਰ ਇਹ ਮੁੰਡਾ ਕਹਿੰਦਾ ਕਿ ਇਹ ਵੀਡੀਓ ਮੈਂ ਬਣਾਈ ਹੈ। ਕੁੜੀ ਹੈਰਾਨ ਹੋ ਜਾਂਦੀ ਹੈ। ਇਹ ਫਿਰ ਉਸ ਨੂੰ ਮਿਲਣ ਦੇ ਲਈ ਬੁਲਾਉਂਦਾ ਰਹਿੰਦਾ ਹੈ ਤੇ ਫਿਰ ਉਹਨੂੰ ਇਹ ਧਮਕੀ ਵੀ ਦਿੰਦਾ ਹੈ ਵੀ ਜੇਕਰ ਤੂੰ ਮੈਨੂੰ ਮਿਲਣ ਨਾ ਆਈ ਤਾਂ ਇਹ ਜੋ ਵੀਡੀਓ ਹੈ ਇਹ ਮੈਂ ਵਾਇਰਲ ਕਰ ਦੂੰਗਾ।
ਹੁਣ ਇਹ ਸੁਣ ਕੇ ਕੁੜੀ ਨੂੰ ਐਂ ਲੱਗਦਾ ਆ ਕਿ ਇਹ ਮੇਰੇ ਨਾਲ ਮਜ਼ਾਕ ਕਰਦਾ ਹੈ। ਉਹ ਸੋਚਦੀ ਹੈ ਕਿ ਇਹਨੇ ਤਾਂ ਮੇਰੇ ਨਾਲ ਵਿਆਹ ਕਰਾਉਣਾ ਆ, ਇਹ ਐਵੇਂ ਕਿਵੇਂ ਕਰ ਸਕਦਾ ਆ। ਪਰ ਦੂਜੇ ਪਾਸੇ ਉਹ ਇਹ ਵੀ ਸੋਚਦੀ ਹੈ ਕਿ ਇਹ ਵੀਡੀਓ ਇਹਨੇ ਕਦੋਂ ਬਣਾਈ ਤੇ ਕਿੱਥੇ ਬਣਾਈ, ਕਿਉਂਕਿ ਕੁੜੀ ਨੂੰ ਤਾਂ ਵੀਡੀਓ ਬਾਰੇ ਕੁਝ ਨਹੀਂ ਪਤਾ ਸੀ। ਇਹਨੇ ਉਹ ਵੀਡੀਓ ਉਦੋਂ ਬਣਾਈ ਸੀ ਜਦੋਂ ਕੋਲਡ ਡਰਿੰਕ ਦੇ ਵਿੱਚ ਨੀਂਦ ਦੀ ਗੋਲੀ ਮਿਲਾ ਕੇ ਉਸ ਨੂੰ ਪਿਲਾਇਆ ਸੀ। ਉਦੋਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ ਤੇ ਉਦੋਂ ਇਹਨੇ ਇਹ ਵੀਡੀਓ ਬਣਾਈਆਂ ਸੀ। ਇਹ ਮੁੰਡਾ ਉਹਨੂੰ ਵਾਰ-ਵਾਰ ਮਿਲਣ ਦੇ ਲਈ ਬੁਲਾਉਂਦਾ ਰਹਿੰਦਾ ਹੈ, ਪਰ ਕੁੜੀ ਮਨਾ ਕਰ ਦਿੰਦੀ ਹੈ। ਉਹ ਅੱਕ ਜਾਂਦੀ ਹੈ, ਇਹ ਤੋਂ ਖਿਝ ਜਾਂਦੀ ਹੈ, ਉਹਨੂੰ ਗੁੱਸਾ ਵੀ ਹੁੰਦਾ ਹੈ, ਉਹ ਇਹਨੂੰ ਮਿਲਣ ਦੇ ਲਈ ਮਨਾ ਕਰ ਦਿੰਦੀ ਹੈ। ਆਖਿਰ ਫਿਰ ਮੁੰਡਾ ਇਹ ਕੀ ਕਰਦਾ ਹੈ, ਸੋਸ਼ਲ ਮੀਡੀਆ ਦੇ ਉੱਤੇ ਉਹਦੀਆਂ ਵੀਡੀਓ ਦਾ ਜੋ ਉਹ ਵਾਇਰਲ ਕਰ ਦਿੰਦਾ ਹੈ। ਹੁਣ ਉਹ ਲਾਹਨਤੀ ਨੇ ਤਾਂ ਜੋ ਕੁਝ ਕਰਨਾ ਸੀ ਉਹਨੇ ਕਰਤਾ ਸੀ। ਉਹ ਤੋਂ ਬਾਅਦ ਕੰਮ ਸ਼ੁਰੂ ਹੁੰਦਾ ਆਪਣੇ ਪੰਜਾਬ ਦੇ ਲੋਕਾਂ ਦਾ। ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਯੋਗਦਾਨ ਪਾਇਆ ਇਹ ਵੀਡੀਓ ਸ਼ੇਅਰ ਕਰਨ ਦੇ ਵਿੱਚ। ਸ਼ਰਮ ਆਉਣੀ ਚਾਹੀਦੀ ਹੈ। ਲੋਕ ਸਵਾਦ ਨਾਲ ਉਹ ਵੀਡੀਓ ਦੇਖਦੇ ਨੇ, ਸਗੋਂ ਅੱਗੇ ਤੋਂ ਅੱਗੇ ਮੰਗ ਰਹੇ ਨੇ ਕਿ ਸਾਨੂੰ ਇਹ ਵੀਡੀਓ ਭੇਜੋ, ਅਸੀਂ ਦੇਖਣੀ ਹੈ। ਪੈਸੇ ਦੇਣ ਦੇ ਲਈ ਵੀ ਤਿਆਰ ਨੇ ਵੀ ਅਸੀਂ ਪੈਸੇ ਦਿੰਨੇ ਆ, ਸਾਨੂੰ ਇਹ ਵੀਡੀਓ ਦਿਖਾਓ, ਅਸੀਂ ਜੁਗਾੜ ਦੇਖਣਾ ਹੈ। ਕੀ ਹੁੰਦਾ ਜੁਗਾੜ? ਤੁਹਾਡੇ ਘਰ ਦੇ ਵਿੱਚ ਵੀ ਧੀਆਂ ਭੈਣਾਂ ਨੇ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਇੱਥੇ ਮੈਂ ਇਹ ਨਹੀਂ ਕਹਿੰਦਾ ਕਿ ਕੁੜੀ ਦੀ ਗਲਤੀ ਨਹੀਂ, ਕੁੜੀ ਦੀ ਵੀ ਗਲਤੀ ਹੈ, ਮੁੰਡੇ ਦੀ ਵੀ ਗਲਤੀ ਹੈ। ਅਸਲ ਦੇ ਵਿੱਚ ਉਮਰ ਹੀ ਐਸੀ ਹੈ ਕਿ ਦੋਨਾਂ ਨੂੰ ਅਕਲ ਨਹੀਂ ਹੈਗੀ। ਕੁੜੀ ਨੇ ਉਸ ਤੇ ਵਿਸ਼ਵਾਸ ਕਰ ਲਿਆ ਤੇ ਉਹਨੇ ਵਿਸ਼ਵਾਸਘਾਤ ਕੀਤਾ। ਉਹਨੇ ਵੀਡੀਓ ਬਣਾਈ ਤਾਂ ਬਣਾਈ ਤੇ ਆਪਣੇ ਦੋਸਤਾਂ ਨੂੰ ਵੀ ਦਿਖਾਈ ਤੇ ਅੱਗੇ ਦੋਸਤਾਂ ਦੇ ਨਾਲ ਸਾਰੀ ਗੱਲਬਾਤ ਸ਼ੇਅਰ ਕੀਤੀ। ਇੱਥੇ ਗਲਤੀ ਇਹਨਾਂ ਦੋਨਾਂ ਦੇ ਪਰਿਵਾਰਾਂ ਦੀ ਵੀ ਹੈ ਕਿ ਦੋਨਾਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਦੇਤੀ ਕਿ ਇਹ ਰੋਜ਼ ਹੀ ਮਿਲਣ ਲੱਗੇ, ਗੱਲਾਂ ਬਾਤਾਂ ਕਰਨ ਲੱਗੇ, ਇੱਕ ਦੂਜੇ ਦੇ ਘਰੇ ਆਉਣ ਲੱਗੇ। ਪਰ ਠੀਕ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀ ਹੋ ਜਾਂਦੀ ਹੈ, ਇਨਸਾਨਾਂ ਤੋਂ ਹੀ ਗਲਤੀ ਹੁੰਦੀ ਹੈ। ਪਰ ਇੱਥੇ ਤਾਰੀਫ ਕਰਨੀ ਉਹਨਾਂ ਦੀ ਬਣਦੀ ਹੈ ਜਿਹੜੇ ਲੋਕਾਂ ਨੇ ਧੜਾ ਧੜ ਇਹ ਵੀਡੀਓ ਸ਼ੇਅਰ ਕੀਤੀ। ਪਰ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜੇ ਅੱਜ ਅੱਗ ਕਿਸੇ ਦੇ ਘਰ ਦੇ ਵਿੱਚ ਲੱਗੀ ਹੈ ਤਾਂ ਇਹ ਅੱਗ ਉਹਨਾਂ ਦੇ ਘਰ ਤੱਕ ਵੀ ਪਹੁੰਚ ਸਕਦੀ ਹੈ। ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕਿਸੇ ਦਾ ਬੱਚਾ ਛੋਟੀ ਉਮਰ ਦੇ ਵਿੱਚ ਜਾਂ ਅੱਲ੍ਹੜ ਉਮਰ ਦੇ ਵਿੱਚ ਗਲਤੀ ਕਰ ਲਵੇ। ਇੱਥੇ ਠੀਕ ਹੈ, ਗਲਤੀ ਹੋ ਗਈ, ਜੋ ਹੋ ਗਿਆ ਉਹ ਹੋ ਗਿਆ। ਆਪਣਾ ਫਰਜ਼ ਜਾਂ ਪੰਜਾਬ ਦੇ ਲੋਕਾਂ ਦਾ ਫਰਜ਼ ਇਹ ਬਣਦਾ ਸੀ ਕਿ ਇਹ ਵੀਡੀਓ ਨੂੰ ਉਹ ਡਿਲੀਟ ਕਰਵਾਉਂਦੇ, ਰਿਪੋਰਟਾਂ ਮਾਰਦੇ। ਪਰ ਇੱਥੇ ਉਹਨਾਂ ਨੇ ਯੋਗਦਾਨ ਇਹ ਪਾਇਆ ਕਿ ਧੜਾ ਧੜ ਸ਼ੇਅਰ ਕੀਤੀ ਤੇ ਲੋਕਾਂ ਤੱਕ ਪਹੁੰਚਾਇਆ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਲੋਕ ਦੇਖਣ। ਬੰਦਿਆਂ ਨੂੰ ਜਾਂ ਮੁੰਡਿਆਂ ਨੂੰ ਇਹ ਲੱਗਦਾ ਕਿ ਇਹ ਵੀਡੀਓ ਇਕੱਲੇ ਉਹਨਾਂ ਨੇ ਹੀ ਦੇਖੀ ਹੈ। ਅੱਜ ਕੱਲ੍ਹ ਜੋ ਮੋਬਾਈਲ ਫੋਨ ਹੈ ਹਰ ਇੱਕ ਦੇ ਹੱਥ ਦੇ ਵਿੱਚ ਹੈ। ਘਰ ਦੇ ਵਿੱਚ ਮਾਵਾਂ ਭੈਣਾਂ ਹਰੇਕ ਦੇ ਘਰ 'ਚ ਨੇ, ਉਹਨਾਂ ਕੋਲ ਵੀ ਫੋਨ ਨੇ ਤੇ ਕਿਤੇ ਨਾ ਕਿਤੇ ਘੁੰਮਦੇ ਘੁਮਾਉਂਦੇ ਇਹ ਵੀਡੀਓ ਉਹਨਾਂ ਕੋਲ ਵੀ ਪਹੁੰਚੀ ਹੋਊਗੀ ਤੇ ਉਹਨਾਂ ਨੇ ਵੀ ਇਹ ਵੀਡੀਓ ਦੇਖੀ ਹੋਊਗੀ। ਤਾਂ ਆਪਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਕਿ ਆਪਾਂ ਕਿਸੇ ਦੀ ਇੱਜ਼ਤ ਨੂੰ ਢਕਣਾ ਤਾਂ ਕੀ ਹੈ, ਉਸ ਨੂੰ ਨਿਲਾਮ ਕਰ ਰਹੇ ਹਾਂ। ਇੱਥੇ ਜੇ ਆਪਾਂ ਗੱਲ ਕਰੀਏ ਕੁੜੀ ਦੇ ਪਰਿਵਾਰ ਦੀ, ਤਾਂ ਕੋਈ ਜਾਣਦਾ ਕਿ ਉਹਦੇ ਪਰਿਵਾਰ ਦਾ ਹਾਲ ਹੁਣ ਕੀ ਹੋਊਗਾ, ਉਸ ਪਿਓ ਦਾ ਕੀ ਹਾਲ ਹੋਊਗਾ ਜਿਹਨੇ ਆਪਣੀ ਕੁੜੀ ਨੂੰ ਪੁੱਤਾਂ ਵਾਂਗ ਪਾਲਿਆ, ਉਹਨੂੰ ਪੂਰੀ ਖੁੱਲ੍ਹ ਦਿੱਤੀ, ਉਹ ਕਿਵੇਂ ਲੋਕਾਂ ਨੂੰ ਮੂੰਹ ਦਿਖਾਊਗਾ? ਤੇ ਜੇ ਕਿਸੇ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਝ ਹੁੰਦਾ ਹੈ ਤਾਂ ਘਰ ਦਾ ਜੋ ਮਾਹੌਲ ਹੈ ਉਹ ਇਹ ਮਾਤਮ ਵਰਗਾ ਹੁੰਦਾ ਹੈ। ਉਹਨਾਂ ਨੂੰ ਸਮਝ ਨਹੀਂ ਆਉਂਦੀ ਹੋਣੀ ਕਿ ਉਹ ਕੀ ਕਰਨ, ਬਾਹਰ ਨਹੀਂ ਨਿਕਲਦੇ ਹੋਣੇ। ਤੇ ਜੇ ਲੋਕ ਸੋਚਦੇ ਨੇ ਕਿ ਹਾਂ ਇਹ ਕਿਸੇ ਦੀ ਕੁੜੀ ਹੈ, ਉਹਦੀ ਅੱਜ ਵੀਡੀਓ ਬਣ ਗਈ, ਅਸੀਂ ਆਪਣਾ ਸਵਾਦ ਲੈ ਲਿਆ, ਵੀਡੀਓ ਦੇਖ ਲਈ, ਤੇ ਮਿੱਤਰੋ, ਇਹ ਨਹੀਂ ਪਤਾ ਲੱਗਦਾ ਕਿ ਕਦੋਂ ਟਾਈਮ ਤੁਹਾਡੇ ਤੇ ਆ ਜਾਵੇ। ਆਪਣੇ ਘਰਾਂ ਦੇ ਵਿੱਚ ਵੀ ਧੀਆਂ ਭੈਣਾਂ ਨੇ, ਗਲਤੀ ਕਦੋਂ ਕੌਣ ਕਿਵੇਂ ਕਰ ਲਵੇ, ਇਹ ਕੁਝ ਨਹੀਂ ਪਤਾ ਲੱਗਦਾ। ਲੱਖ ਦੀ ਲਾਹਨਤ ਹੈ ਇਹੋ ਜਿਹੇ ਮੁੰਡੇ ਦੇ ਉੱਤੇ ਜਿਹਨੇ ਆਪਣੀ ਹੋਣ ਵਾਲੀ ਘਰ ਵਾਲੀ ਦੀ ਇਸ ਤਰ੍ਹਾਂ ਦੀ ਵੀਡੀਓ ਬਣਾਈ। ਸ਼ਾਇਦ ਉਹਨੇ ਖਾਧੀ ਪੀਤੀ ਦੇ ਵਿੱਚ, ਦਾਰੂ ਦੇ ਨਸ਼ੇ ਦੇ ਵਿੱਚ, ਜਾਂ ਫਿਰ ਸਵਾਦ ਲੈਣ ਦੇ ਲਈ ਜਾਂ ਮੁੰਡਿਆਂ ਨੂੰ ਦਿਖਾਉਣ ਦੇ ਲਈ ਕਿ ਮੈਂ ਇਹ ਕਰਦਾ, ਮੈਂ ਆਹ ਕਰਦਾ, ਇਹ ਵੀਡੀਓ ਬਣਾਈ ਹੋਵੇ। ਕੁੜੀ ਦੇ ਪਿਓ ਨੂੰ ਚਾਹੀਦਾ ਆ ਕਿ ਇਹ ਜੋ ਮੁੰਡਾ ਹੈ ਜਿਹਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਇਹਦੇ ਉੱਤੇ ਸਖਤ ਕਾਰਵਾਈ ਕਰਾਵੇ ਤੇ ਵਿਆਹ ਵੀ ਇਹਦੇ ਨਾਲ ਹੀ ਕਰਾਵੇ। ਇਹ ਬਹੁਤ ਮਾੜੀ ਗੱਲ ਹੈ ਯਾਰ ਕਿ ਇੱਕ ਮੁੰਡੇ ਨੇ ਇੱਕ ਕੁੜੀ ਦੀ ਵੀਡੀਓ ਬਣਾਈ ਜਿਹਦੇ ਨਾਲ ਉਹਦਾ ਵਿਆਹ ਹੋਣ ਵਾਲਾ ਸੀ। ਵੀਡੀਓ ਬਣਾਈ ਤਾਂ ਬਣਾਈ ਤੇ ਫਿਰ ਉਸਨੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ। ਤੇ ਉਸ ਤੋਂ ਮਾੜੀ ਗੱਲ ਆਪਣੇ ਪੰਜਾਬ ਦੇ ਲੋਕਾਂ ਦੀ ਹੈ ਕਿ ਉਹਨਾਂ ਨੇ ਇਹ ਵੀਡੀਓ ਡਿਲੀਟ ਕਰਾਉਣ ਦੀ ਬਜਾਏ ਬਲਕਿ ਅਲੱਗ-ਅਲੱਗ ਲੋਕਾਂ ਨੂੰ ਭੇਜੀ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ੇਅਰ ਕੀਤੀ। ਤੇ ਮੈਂ ਦੇਖਿਆ ਕਿ ਲੋਕ ਕਹਿ ਰਹੇ ਨੇ, ਚੰਗੇ ਭਲੇ ਸਰਦਾਰ ਲੋਕ ਕਹਿ ਰਹੇ ਨੇ ਕਿ ਮੈਂ ਵੀਡੀਓ ਦੇਖਣੀ ਹੈ, ਮੈਨੂੰ ਸੈਂਡ ਕਰ, ਮੈਨੂੰ ਸੈਂਡ ਕਰ, ਫਲਾਣਿਆ ਮੈਂ ਦੇਖਣੀ ਹੈ, ਮੈਂ ਪੈਸੇ ਵੀ ਦੇ ਦਿੰਦਾ। ਤੇ ਕਈ ਮੈਂ ਦੇਖੇ ਨੇ, ਉਹ ਕਹੀ ਜਾਂਦੇ ਨੇ ਕਿ ਹਾਂ ਸਾਡੇ ਕੋਲ ਵੀਡੀਓ ਆ, ਤੁਸੀਂ ਸਾਨੂੰ 200 ਰੁਪਏ ਸੈਂਡ ਕਰੋ, ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਆ, ਤੁਹਾਨੂੰ ਵੀਡੀਓ ਸੈਂਡ ਕਰਦੇ ਆ। ਲਾਹਨਤ ਹੈ ਯਾਰ ਇਹੋ ਜਿਹੇ ਲੋਕਾਂ ਦੇ ਉੱਤੇ। ਉਹਨਾਂ ਦੇ ਪਰਿਵਾਰ ਨੂੰ ਜਿਉਂਦਾ ਰਹਿਣ ਦਿਓ। ਜੋ ਕੁਝ ਹੋਣਾ ਸੀ ਉਹ ਹੋ ਗਿਆ, ਕੁੜੀ ਨੇ ਗਲਤੀ ਕਰ ਲਈ। ਤੇ ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਇਹ ਜੋ ਮੁੰਡਾ ਇਹਨੇ ਸਟੇਟਸ ਲਾਇਆ, ਉਹਦੇ 'ਚ ਇਹ ਕਹਿ ਰਿਹਾ ਹੈ ਕਿ ਮੈਂ ਕੁਝ ਗਲਤ ਨਹੀਂ ਕੀਤਾ, ਮੈਂ ਕੋਈ ਵੀਡੀਓ ਨਹੀਂ ਬਣਾਈ। ਇਹ ਤੋਂ ਇਲਾਵਾ ਇਹ ਕਹਿ ਰਿਹਾ ਹੈ ਕਿ ਇਹ ਜੋ ਕੁੜੀ ਹੈ ਮੈਨੂੰ ਚੀਟ ਕਰ ਰਹੀ ਸੀ, ਇਹਦੀ ਇੱਕ ਫਰੈਂਡ ਨੇ ਮੈਨੂੰ ਦੱਸਿਆ ਸੀ ਕਿ ਫਲਾਣੇ ਮੁੰਡੇ ਦੇ ਨਾਲ ਇਹਦੇ ਰਿਲੇਸ਼ਨ ਨੇ। ਤੇ ਮੈਨੂੰ ਇਹ ਵੀ ਪਤਾ ਲੱਗਿਆ ਆ ਕਿ ਇਹ ਜੋ ਵੀਡੀਓ ਨੇ ਇਹ ਪਹਿਲਾਂ ਦੀਆਂ ਨੇ ਤੇ ਇਹਦੇ ਐਕਸ ਬੁਆਏਫ੍ਰੈਂਡ ਨੇ ਬਣਾਈਆਂ ਹੋਈਆਂ ਨੇ। ਇਹਦੇ ਵਿੱਚ ਕੀ ਸੱਚਾਈ ਹੈ ਇਹ ਕੁਝ ਨਹੀਂ ਕਹਿ ਸਕਦੇ। ਮਤਲਬ ਉਸ ਦਾ ਜੋ ਸਪਸ਼ਟੀਕਰਨ ਹੈ ਇਹ ਆਇਆ ਆ, ਉਹ ਕਹਿ ਰਿਹਾ ਹੈ ਕਿ ਜਿੰਨਾ ਮੈਨੂੰ ਬਦਨਾਮ ਕਰਨਾ ਹੈ ਤੁਸੀਂ ਕਰ ਲਓ। ਇਹ ਜੋ ਇਹਨੇ ਸਟੇਟਸ ਲਾਇਆ ਸੀ ਉਹ ਮੈਂ ਵੀਡੀਓ ਦੇ ਵਿੱਚ ਲਗਾ ਦੂੰਗਾ, ਉਹ ਤੁਸੀਂ ਪੜ੍ਹ ਸਕਦੇ ਹੋ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਤੇ ਬਾਕੀ ਹੋਰ ਕਿਸੇ ਨਵੀਂ ਘਟਨਾ ਦੇ ਨਾਲ ਤੁਹਾਡੇ ਸਾਹਮਣੇ ਜਲਦੀ ਹਾਜ਼ਰ ਹੋਵਾਂਗਾ। ਮੈਂ ਤੁਹਾਡਾ ਆਪਣਾ ਸੈਂਡੀ, ਸਤਿ ਸ਼੍ਰੀ ਅਕਾਲ।